ਅ, ਹਾਂਜੀ, ਮੈਂ ਅ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅ, ਮੈਂ ਮੀਡੀਆ ਦੇ ਰਾਹੀਂ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਸਾਡਾ ਜਿਹੜਾ ਸਤਲੁਜ ਕ੍ਰੀਕ ਦਾ ਬੰਨ੍ਹ ਹੈਗਾ, ਉਹ ਅੰਡਰ ਰਿਪੇਅਰ ਹੈਗਾ। ਅ, ਕੁ- ਕੁਛ ਦਿਨ ਪਹਿਲਾਂ ਮੈਨੂੰ ਬੀਐਸਐਫ ਤੇ ਆਰਮੀ ਨੇ ਇਹ ਅਲਰਟ ਦਿੱਤਾ ਸੀਗਾ ਔਰ ਰਿਕੁਐਸਟ ਕੀਤੀ ਸੀ ਕਿ ਉੱਥੇ ਜਿਹੜੀ ਟ੍ਰੈਫਿਕ ਮੈਨੇਜਮੈਂਟ ਹੈ ਉਹ ਕੀਤੀ ਜਾਵੇ। ਲੋਕਾਂ ਦੀ ਆਵਾਜਾਈ ਬਹੁਤ ਵਧਣ ਕਰਕੇ ਰੈਸਕਿਊ ਤੇ ਰਿਲੀਫ ਜਿਹੜੇ ਆਪਰੇਸ਼ਨਸ ਹੈ ਉਹਨਾਂ 'ਚ ਅ, ਦਿੱਕਤਾਂ ਆ ਰਹੀਆਂ ਨੇ। ਔਰ ਐਕਸੀਅਨ ਡਰੇਨੇਜ ਨੇ ਵੀ, ਜੋ ਕਿ ਟੈਕਨੀਕਲ ਵਿਭਾਗ ਹੈਗਾ, ਉਹਨਾਂ ਨੇ ਆਪਦਾ ਜਿਹੜਾ ਉੱਥੇ ਬੰਨ੍ਹ ਦਾ ਪਲੱਗਿੰਗ ਦਾ ਕੰਮ ਸ਼ੁਰੂ ਕਰਨਾ ਸੀਗਾ, ਉਹਨਾਂ ਨੇ ਵੀ ਮੈਨੂੰ ਰਿਕੁਐਸਟ ਕੀਤੀ ਕਿ ਇੱਥੇ ਟ੍ਰੈਫਿਕ ਹੋਣ ਕਰਕੇ, ਅ, ਬੰਨ੍ਹ ਦੇ ਉੱਤੇ ਬਹੁਤ ਜ਼ਿਆਦਾ ਟ੍ਰੈਫਿਕ ਹੋਣ ਕਰਕੇ, ਟ੍ਰੈਫਿਕ ਜੈਮ ਹੋਣ ਕਰਕੇ ਉਹਨਾਂ ਨੂੰ ਜੇਸੀਬੀ ਤੇ ਭਰੀਆਂ ਮਿੱਟੀ ਦੀਆਂ ਭਰੀਆਂ ਟਰਾਲੀਆਂ ਤੇ ਗੱਟੇ ਲਿਜਾਣ 'ਚ ਬਹੁਤ ਔਖ ਆ ਰਹੀ ਹੈ ਤੇ ਉਹਨਾਂ ਨੇ ਰਿਕੁਐਸਟ ਕੀਤੀ ਕਿ ਅਸੀਂ ਇਹ ਸਭ ਚੀਜ਼ਾਂ ਨੂੰ ਮੈਨੇਜ ਕਰੀਏ ਤਾਂ ਜੋ ਉੱਥੇ ਰਿਪੇਅਰ ਦਾ ਕੰਮ ਜਲਦ ਤੋਂ ਜਲਦ ਸ਼ੁਰੂ ਹੋ ਸਕੇ। ਤਾਂ ਮੈਂ ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਕਰਦੀ ਹਾਂ ਕਿ ਉੱਥੇ ਅਸੀਂ ਘੱਟ ਤੋਂ ਘੱਟ ਆਵਾਜਾਈ ਰੱਖੀਏ। ਜਿਹੜਾ ਵੀ ਆਪਾਂ ਲੰਗਰ ਅ, ਵਰਤਾਣਾ ਹੈਗਾ, ਜਿਹੜੇ ਵੀ ਸੰਗਤਾਂ ਉੱਥੇ ਆ ਰਹੀਆਂ ਨੇ, ਜੋ ਵੀ ਬਾਬਾ ਜੀ ਸ- ਲੰਗਰ ਲੈ ਕੇ ਆ ਰਹੇ ਨੇ, ਸਾਰਿਆਂ ਨੂੰ ਜੀ ਆਇਆਂ ਨੂੰ। ਅਸੀਂ ਕਿਸੇ ਦਾ ਦਿਲ ਨਹੀਂ ਤੋੜਨਾ ਚਾਹੁੰਦੇ। ਅਸੀਂ ਪੰਜਾਬ ਦੇ ਕਲਚਰ ਨੂੰ ਸਮਝਦੇ ਹੈਗੇ ਹਾਂ। ਸਾਰਿਆਂ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਤੁਹਾਨੂੰ ਅਸੀਂ ਕੋਈ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ, ਪਰ ਉੱਥੇ ਰਿਪੇਅਰ ਵਰਕ ਕਰਵਾਉਣਾ ਅਰਜੈਂਸੀ ਹੈਗੀ ਹੈ। ਫਾਜ਼ਿਲਕਾ ਡਿਸਟ੍ਰਿਕਟ ਦੀ, ਨਹੀਂ ਤਾਂ ਬਹੁਤ ਅਮ, ਹਾਲਤ ਖਰਾਬ ਹੋ ਸਕਦੀ ਹੈ। ਇਹ ਪ੍ਰੀਵੈਂਟਿਵ ਐਕਸ਼ਨ ਹੈਗਾ ਜਿਹੜਾ ਅਸੀਂ ਲੈ ਰਹੇ ਹੈਗੇ ਆ, ਤੁਹਾਡੇ ਵਾਸਤੇ ਹੀ ਅਸੀਂ ਕਰ ਰਹੇ ਹੈਗੇ। ਇਸ ਕਰਕੇ ਸਿਰਫ ਬੰਨ੍ਹ ਨੂੰ ਤੇ ਰੋਡ ਨੂੰ ਅਸੀਂ ਸੇਫ ਚਾਹੁੰਦੇ ਹਾਂ ਤੇ ਉਹਦੇ ਪਿੱਛੇ ਤੁਸੀਂ ਜੋ ਮਰਜ਼ੀ ਆਪਦੇ ਟੈਂਟ ਵੀ ਲਗਾ ਸਕਦੇ ਹੋ, ਆਪਦੀ ਗੱਡੀ ਵੀ ਪਾਰਕ ਕਰ ਸਕਦੇ ਹੋ। ਉੱਥੇ ਡੀਐਸਪੀ ਸਾਹਿਬ ਨੂੰ ਅਸੀਂ ਅ, ਬ- ਪੂਰਾ ਟ੍ਰੈਫਿਕ ਕੰਟਰੋਲ ਵਾਸਤੇ ਵੀ ਨਿ- ਅ, ਨਿਰਦੇਸ਼ ਦਿੱਤੇ ਹੈਗੇ ਨੇ। ਪਲੀਜ਼ ਤੁਸੀਂ ਉਹਨਾਂ ਸਾਰਿਆਂ ਦੇ ਨਾਲ ਕੋਆਪਰੇਟ ਕਰੋ ਤੇ ਆਪਾਂ ਇਸ ਦੁੱਖ ਦੀ ਘੜੀ ਦੇ ਵਿੱਚ ਨਾਲੇ ਤਾਂ ਆਪਦਾ ਜਿਹੜੀ ਸਹਾਇਤਾ ਲੋਕਾਂ ਨੂੰ ਪਹੁੰਚਾਣੀ ਹੈ ਉਹ ਆਪਾਂ ਟਾਈਮਲੀ ਪਹੁੰਚਾਈਏ, ਕੋਈ ਦਿੱਕਤ ਨਹੀਂ ਹੈ, ਪਰ ਸਾਡੇ ਨਾਲ ਸਹਿਯੋਗ ਦੀ ਅਸੀਂ ਤੁਹਾਡੇ ਤੋਂ ਆਸ ਕਰਦੇ ਹਾਂ। Thank you.
ਸਾਡੇ ਵੱਲੋਂ ਜਿਹੜਾ ਟ੍ਰੈਫਿਕ ਮੈਨੇਜਮੈਂਟ ਦਾ ਜਿਹੜਾ ਬੰਨ੍ਹ ਸਾਈਡ ਤੇ ਜਿਹੜਾ ਕੰਮ ਕੀਤਾ ਜਾ ਰਿਹਾ, ਇਹਦੇ ਵਿੱਚ ਸਾਨੂੰ ਰਿਕੁਐਸਟ ਆਈ ਸੀਗੀ ਐਨਡੀਆਰਐਫ, ਆਰਮੀ ਦੀਆਂ ਜਿਹੜੀਆਂ ਬੋਟਸ ਵਗੈਰਾ ਲੱਗੀਆਂ ਤੇ ਉਹ ਜਿਹੜਾ ਉੱਤੇ ਐਕਸੀਅਨ ਇਰੀਗੇਸ਼ਨ ਵੱਲੋਂ ਜਿਹੜਾ ਕੰਮ ਦਾ ਉੱਥੇ ਇੱਕ ਬੰਨ੍ਹ ਦੇ ਨਾਲ, ਕੱਚੇ ਬੰਨ੍ਹ ਦੇ ਨਾਲ ਜਿੱਥੇ ਸੀਪੇਜ ਸੀਗੀ ਵੀ ਉੱਥੇ ਉਹਨਾਂ ਦੀ ਜਿਹੜੀ ਰਿਪੇਅਰ ਦੇ ਕੰਮ ਦੇ ਵਿੱਚ ਮੁਸ਼ਕਲ ਆ ਰਹੀਆਂ ਸੀ ਕਾਫੀ, ਕਿਉਂਕਿ ਜਿਹੜਾ ਕਾਵਾਂ ਵਾਲੇ ਪੱਤਨ, ਕਾਵਾਂ ਵਾਲੇ ਪੁਲ ਨੂੰ ਸਿਰਫ ਇੱਕੋ ਹੀ ਪੈਸੇਜ ਜਾਂਦਾ ਜਿਹੜਾ। ਸੋ ਇਹ ਜਿਹੜੇ ਲ- ਕਾਫੀ ਜਿਹੜੇ ਬਾਬਾ ਜੀ ਵਗੈਰਾ ਇਹ ਉਧਰ ਨੂੰ ਲੰਗਰ ਵਗੈਰਾ ਲੈ ਕੇ ਜਾਂਦੇ ਸੀਗੇ। ਸੋ ਉਹਦੇ ਨਾਲ ਕੀ ਹੁੰਦਾ ਸੀ, ਜਿਹੜਾ ਸਾਡਾ ਜਿਹੜਾ ਉੱਥੇ ਰਿਪੇਅਰ ਵਰਕ ਉਹ ਕਾਫੀ ਜ਼ਿਆਦਾ ਪ੍ਰਭਾਵਿਤ ਹੁੰਦਾ ਸੀ। ਸੋ ਅਸੀਂ ਇਹਨਾਂ ਨੂੰ ਇਹੀ ਰਿਕੁਐਸਟ ਕੀਤੀ ਸੀਗੀ ਵੀ ਉੱਥੇ ਨਾਕਾ ਲਾ ਕੇ ਸਿਰਫ ਸਮਝਾਇਆ ਸੀਗਾ ਵੀ ਤੁਸੀਂ ਇਹ ਸਾਰੇ ਜਿਹੜੇ ਲੰਗਰ ਲਾਉ- ਲਾਉਣ ਵਾਲੇ ਆ, ਵੀ ਤੁਸੀਂ ਇੱਕ ਚੈਨਲਾਈਜ਼ ਤਰੀਕੇ ਨਾਲ ਆਓ ਤਾਂ ਜੋ ਕਿ ਤੁਹਾਡਾ ਲੰਗਰ ਦਾ ਵੀ ਕੰਮ ਚੱਲਦਾ ਰਹੇ ਤੇ ਜਿਹੜਾ ਸਾਡਾ ਉਧਰ ਬੰਨ੍ਹ ਦਾ ਵੀ ਜਿਹੜਾ ਜਿਹੜਾ ਕਿ ਬਹੁਤ ਜਿਹੜਾ ਇੱਕ ਐਮਰਜੈਂਸੀ ਸੀਗੀ ਵੀ ਉਹਦਾ ਰਿਪੇਅਰ ਵਰਕ ਜਿਹੜਾ ਉਹ ਇੰਪੀਡ ਨਾ ਹੋਵੇ।
ਸੋ ਸਾਡੇ ਵੱਲੋਂ ਇਹਨਾਂ ਨੂੰ ਇਹੀ ਰਿਕੁਐਸਟ ਹੈ, ਸਾਰੇ ਬਾਬਾ ਜੀ ਜਾਂ ਜੋ ਵੀ ਜਥੇਬੰਦੀਆਂ ਜਿਹੜੀਆਂ ਕਿ ਲੰਗਰ ਵਗੈਰਾ ਬਣਾ ਕੇ ਤੇ ਉੱਥੇ ਲਿਆ ਕੇ ਵਰਤਾਉਂਦੀਆਂ ਨੇ, ਕਿ ਆਪਾਂ ਕੁਝ ਦੇਰ ਲਈ ਜਿਹੜਾ ਉਧਰ ਨੂੰ ਬੰਨ੍ਹ ਵਾਲੀ ਸਾਈਡ ਤੇ ਜਿਹੜੀ ਮੂਵਮੈਂਟ ਨਾ ਕਰੀਏ। ਉਸ ਤੋਂ ਪਿਛਲੇ ਸਾਈਡ ਤੇ ਜਿਹੜੇ ਆਪਾਂ ਇੱਕ ਚੈਨਲਾਈਜ਼ ਤਰੀਕਾ ਵਾ ਵੀ ਜਿੱਥੇ ਵੀ ਕਿਤੇ ਕੋਈ ਲੰਗਰ ਦੀ ਰਿਕੁਆਇਰਮੈਂਟ ਹੈ ਜਾਂ ਕੋਈ ਰਸਤੇ ਦੀ ਰਿਕੁਆਇਰਮੈਂਟ ਹੈ, ਉਹ ਸਾਡੇ ਨਾਲ ਰ- ਮਤਲਬ ਇੱਕ ਨੰਬਰ ਦਿੱਤਾ ਹੋਇਆ ਵੀ ਉੱਥੇ ਰਾਬਤਾ ਕਰਨ, ਆਪਾਂ ਚੈਨਲਾਈਜ਼ ਤਰੀਕੇ ਨਾਲ ਆਪਾਂ ਉਹਨਾਂ ਨੂੰ ਜਿੱਥੇ ਵੀ ਰਿਕੁਆਇਰਮੈਂਟ ਆ ਉੱਥੇ ਕਰ ਸਕਦੇ ਹਾਂ। ਪਰ ਲੇਕਿਨ ਜਿਹੜਾ ਬੰਨ੍ਹ ਦੇ ਸਾਈਡ ਦੇ ਨਾਲ ਜੇ ਆਪਾਂ ਉਹਨਾਂ ਨੂੰ ਓਪਨ ਕਰਦੇ ਹਾਂ ਤੇ ਉਹਦੇ ਵਿੱਚ ਬੰਨ੍ਹ ਟੁੱਟਣ ਦਾ ਜਿਹੜਾ ਬਿਲਕੁਲ ਖਤਰਾ, ਜਿਹਦੇ ਨਾਲ ਕਿ ਜਿਹੜੇ ਹੁਣ ਫਾਜ਼ਿਲਕਾ ਦੇ ਲੋਕ ਜਿਹੜੇ ਸੁਰੱਖਿਅਤ ਬੈਠੇ ਆ, ਉਹਨਾਂ ਨੂੰ ਵੀ ਜਿਹੜਾ ਨੁਕਸਾਨ ਹੋ ਸਕਦਾ ਵਾ। ਸੋ ਸਾਡੇ ਵੱਲੋਂ ਬਾਬਾ ਜੀ ਦਾ ਇਹਨਾਂ ਦਾ ਬਹੁਤ ਅਸੀਂ ਸਤਿਕਾਰ ਕਰਦੇ ਹਾਂ ਕਿ ਜਿਨ੍ਹਾਂ ਨੇ ਇੱਕ ਮੁਸ਼ਕਲ ਦੀ ਘੜੀ ਵਿੱਚ ਜਿਹੜਾ ਇਹ ਲੋਕਾਂ ਦਾ ਸਾਥ ਦੇ ਰਹੇ ਨੇ। ਸੋ ਸਾਡੇ ਵੱਲੋਂ ਇਹਨਾਂ ਦਾ ਬਹੁਤ ਜ਼ਿਆਦਾ ਸਤਿਕਾਰ ਹੈ, ਲੇਕਿਨ ਅਸੀਂ ਨਾਲ ਨਾਲ ਇਹਨਾਂ ਨੂੰ ਇਹੀ ਰਿਕੁਐਸਟ ਕਰਾਂਗੇ, ਬਾਬਾ ਜੀ ਸਾਡੀ ਵੀ ਰਿਕੁਐਸਟ ਨੂੰ ਐਂਟਰਟੇਨ ਕਰੋ ਕਿ ਅਦਰਵਾਈਜ਼ ਇਹ ਲੋਕਾਂ ਦਾ ਹੋਰ ਜ਼ਿਆਦਾ ਨੁਕਸਾਨ ਹੋ ਸਕਦਾ। ਹੁਣ ਜਿਹੜੇ ਪੀੜਤ ਹੈ ਉੱਥੇ ਤੱਕ ਹੀ ਆਪਾਂ ਇਹਨੂੰ ਕੰਟੇਨ ਕਰ ਲਈਏ, ਮੁਸ਼ਕਲ ਨੂੰ ਅੱਗੇ ਵਧਣ ਨਾ ਦਈਏ। ਸੋ ਸਾਡੇ ਵੱਲੋਂ ਮੇਰੇ ਮੇਰੇ ਵੱਲੋਂ ਤੇ ਮੈਡਮ ਜੀ ਵੱਲੋਂ ਇਹੀ ਇਹਨਾਂ ਨੂੰ ਰਿਕੁਐਸਟ ਕੀਤੀ ਗਈ ਸੀ ਵੀ ਤੁਸੀਂ ਸਾਡਾ ਜਿਹੜਾ ਰਿਪੇਅਰ ਵਰਕ ਹੈ ਇਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਜਿਹੜੀ ਰੁਕਾਵਟ ਨਾ ਪਵੇ, ਇਹਨੂੰ ਅਨਹਿੰਡਰਡ ਚੱਲਣ ਦਿਓ। ਸੋ ਅਸੀਂ ਆਸ ਕਰਦੇ ਹਾਂ ਕਿ ਸਾਡੀ ਜਿਹੜੀ ਇਸ ਤੁਸੀਂ ਰਿਕੁਐਸਟ ਨੂੰ ਜਿਹੜਾ ਐਂਟਰਟੇਨ ਕਰੋਗੇ ਤੇ ਤਾਂ ਜੋ ਕਿ ਜਿਹੜਾ ਅਸੀਂ ਇਹ ਜਿਹੜਾ ਮੁਸ਼ਕਲ ਦੀ ਘੜੀ ਹੈ ਇਹਦੇ ਵਿੱਚੋਂ ਆਪਾਂ ਸਾਰੇ ਰਲ ਮਿਲ ਕੇ ਹੀ ਬਾਹਰ ਆ ਸਕੀਏ। ਜਿਵੇਂ ਕਿ ਸਾਡੇ ਪੰਜਾਬ ਦਾ ਇੱਕ ਕਲਚਰ ਹੀ ਹੈ ਕਿ ਜਦੋਂ ਵੀ ਕਿਤੇ ਕੋਈ ਆਪ ਆਪਦਾ ਹੁੰਦੀ ਹੈ ਤਾਂ ਉੱਥੇ ਅਸੀਂ ਬਹੁਤ ਵੱਧ ਚੜ੍ਹ ਕੇ ਜਿਹੜਾ ਇੱਕ ਹਿੱਸਾ ਲੈਂਦੇ ਹਾਂ, ਜਿਹੜਾ ਇੱਕ ਬਹੁਤ ਚੰਗੀ ਗੱਲ ਹੈ। ਸੋ ਅਸੀਂ ਇਹਨਾਂ ਦਾ ਇਹ ਜਿਹੜਾ ਉਪਰਾਲਾ ਇਹਨੂੰ ਸ਼ਲਾਘਾ ਕਰਦੇ ਹਾਂ ਇਹਦੀ, ਪਰ ਅੱਗੇ ਆਸ ਕਰਦੇ ਹਾਂ ਕਿ ਵੀ ਸਾਨੂੰ ਇਸ ਤਰੀਕੇ ਨਾਲ ਜਿਹੜਾ ਇਹ ਥੋੜਾ ਸਹਾਇਤਾ ਕਰਨ ਤਾਂ ਜੋ ਕਿ ਅਸੀਂ ਜਿਹੜਾ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਆਪਾਂ ਇਸ ਵਿਪਤਾ ਤੋਂ ਜਿਹੜਾ ਸਹੀ ਸਲਾਮਤ ਬਾਹਰ ਆ ਸਕੀਏ। ਸੋ ਸਾ- ਸਾਡੇ ਵੱਲੋਂ ਜਿਹੜਾ ਸਾਰੇ ਹੀ ਜਥੇਬੰਦੀਆਂ ਜਿਹੜੀਆਂ ਕਿ ਲੰਗਰ ਸੇਵਾ ਕਰ ਰਹੀਆਂ ਜਾਂ ਰਸਤਾ ਬਚਾ ਰਹੀਆਂ ਨੇ, ਇਹਨਾਂ ਦਾ ਅਸੀਂ ਜਿਹੜਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਤੇ ਆਸ ਕਰਦੇ ਹਾਂ ਕਿ ਸਾਡੀ ਇਸ ਰਿਕੁਐਸਟ ਨੂੰ ਮੰਨ ਕੇ ਸਾਡੇ ਨਾਲ ਇਹ ਪੂਰਾ ਸਹਿਯੋਗ ਦੇਣਗੇ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।